ਜੀ ਦਾਦੂਵਾਲ, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਵੀ ਕਈ ਦਿਨਾਂ ਤੋਂ ਗਿਆਨੀ ਗੁਰਜੋਤ ਸਿੰਘ ਜੀ ਲੱਗੇ ਹੋਏ ਨੇ। ਸਾਡੇ ਸਕੱਤਰ ਸਾਹਿਬ ਬੈਠੇ ਨੇ, ਭਾਈ ਸਰਬਜੀਤ ਸਿੰਘ ਜੀ ਸਕੱਤਰ ਚੇਅਰਮੈਨ, ਵਾਹਿਗੁਰੂ ਧਰਮ ਪ੍ਰਚਾਰ ਦੇ ਸਕੱਤਰ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਬਹੁਤ ਵੱਡਾ ਉਪਰਾਲਾ ਕੀਤਾ, ਪਿੰਡ ਪਿੰਡ ਜਾ ਕੇ ਗੁਰਮਤਿ ਦਾ ਪ੍ਰਚਾਰ ਹੋਇਆ। ਅੱਜ ਤੁਸੀਂ ਸਾਰੀ ਗਿਆਨੀ ਜੀ ਦੀ ਯਾਦਗਾਰ ਮਨਾ ਰਹੇ ਹੋ। ਸੋ ਉੱਥੇ ਗਿਆਨੀ ਸਿਕੰਦਰ ਸਿੰਘ ਜੀ ਵੀ ਬੈਠੇ, ਜਿਹੜੇ ਮੇਰੇ ਤੋਂ ਪਹਿਲਾਂ ਬੋਲ ਕੇ ਗਏ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਮੇਟੀ ਦਾ ਬਹੁਤ ਵੱਡਾ ਯੋਗਦਾਨ ਹੈ। ਵੈਲਫੇਅਰ ਸੁਸਾਇਟੀ ਬੈਠੇ ਨੇ ਬਹੁਤ ਹੀ ਸਤਿਕਾਰਯੋਗ ਮਾਸਟਰ ਰਣਜੀਤ ਸਿੰਘ ਜੀ। ਇਹਨਾਂ ਦੇ ਨਾਲ ਨੌਜਵਾਨ ਬੱਚੇ ਬਹੁਤ ਵਧੀਆ ਕੰਮ ਕਰ ਰਹੇ। ਲੋੜ ਹੈ ਬੱਚਿਆਂ ਨੂੰ ਆਪਾਂ ਇੱਧਰ ਪ੍ਰੇਰੀਏ। ਬੜੇ ਦੁੱਖ ਲੱਗਦਾ ਜਦੋਂ ਸਾਡੇ ਬੱਚੇ ਨਸ਼ਿਆਂ ਦੇ ਵਿੱਚ, ਆ ਚੋਰੀਆਂ ਦੇ ਵਿੱਚ, ਭੈੜੀਆਂ ਬੁਰਾਈਆਂ ਦੇ ਵਿੱਚ ਜਦੋਂ ਲੱਗੇ ਹੋਏ ਆ। ਜਦੋਂ ਆਪਾਂ ਟੀਵੀ ਚੈਨਲਾਂ ਤੇ ਖਬਰ ਆਉਂਦੀ ਹੈ ਨਾ, ਤੇ ਬੜੀ ਮਨ ਨੂੰ ਸੱਟ ਵੱਜਦੀ, ਬੜਾ ਦੁੱਖ ਲੱਗਦਾ ਵੀ ਅਸੀਂ ਕੀ।